ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਆਇਆ ਵਾ Salmiya. ਇੱਥੇ ਚੱਲ ਰਿਹਾ Bharat Mela, ਜੋ ਕਿ ਆਰਗੇਨਾਈਜ਼ ਕੀਤਾ ਗਿਆ ਹੈ ਇੰਡੀਅਨ ਐਮਬੈਸੀ ਵੱਲੋਂ Kuwait ਦੇ ਵਿੱਚ, ਤੇ ਬਹੁਤ ਸਾਰਾ ਰਸ਼ ਹੈ। ਤੇ ਆਜੋ ਕਰਦੇ ਹਾਂ ਸ਼ੁਰੂ ਬਲੌਗ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ Bharat Mela Kuwait ਦੇ ਵਿੱਚ। ਲੋ ਇੱਥੇ ਦੇਖੋ, ਤੁਹਾਨੂੰ ਸਾਰਾ ਕਲਚਰ ਦੇਖਣ ਨੂੰ ਮਿਲ ਜੂਗਾ, ਫੂਡ ਤੇ ਸਾਰੇ ਇੰਡੀਅਨ ਲੋਕ, ਤੇ ਉਧਰ ਹੈਗੇ ਸਾਰੇ ਫੂਡ ਸਟਾਲ ਅਲੱਗ-ਅਲੱਗ। ਤੇ ਦੇਖੋ ਕਿੰਨਾ ਰਸ਼ ਪਿਆ ਵਾ। ਉਹ ਸਾਹਮਣੇ ਹੈਗਾ ਸਟੇਜ, ਜਿੱਥੇ ਕਿ ਸਾਰਾ ਟ੍ਰੈਡੀਸ਼ਨਲ ਡਾਂਸ ਹੋ ਰਿਹਾ ਹੈਗਾ। ਭਾਰਤ ਮੇਲੇ ਦਾ ਬੋਰਡ ਲੱਗਿਆ ਹੋਇਆ। ਤੇ ਇਧਰਲੇ ਪਾਸੇ ਸਾਰੇ ਇੰਡੀਅਨ ਫੂਡ ਸਟਾਲ ਲੱਗੇ ਹੋਏ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ, ਉਹ ਅੱਗੇ ਤੱਕ ਪੂਰੀ ਲਾਈਨ ਲੱਗੀ ਹੋਈ। ਤੇ ਉਹ ਸਾਹਮਣੇ ਹੈਗਾ ਸਟੇਜ ਸ਼ੋਅ, ਉੱਥੇ ਸਾਰੇ ਇੰਡੀਅਨ ਦੇ ਸਾਰੇ ਅਲੱਗ-ਅਲੱਗ ਆਪਣੇ ਸਟੇਜ ਸ਼ੋਅ ਕਰਿਆ ਕਰਦੇ, ਭੰਗੜਾ, ਗਿੱਧਾ, ਪੰਜਾਬੀ, ਹੋਰ ਸਾਰੇ ਜਿੰਨੇ ਵੀ ਟ੍ਰੈਡੀਸ਼ਨਲ ਡਾਂਸ ਹੈ ਸਾਰੇ ਉੱਥੇ ਹੋਇਆ ਕਰਦੇ। ਤੇ ਇੱਧਰ ਕਰਾਊਡ ਚੈੱਕ ਕਰੋ, ਇੱਧਰ ਲੱਗੇ ਬਾਬੇ, ਉਹ ਸਾਰੇ ਅਲੱਗ-ਅਲੱਗ food stalls, Indian food stall, ਤੇ ਇੱਥੇ ਤੁਸੀਂ ਬਹਿ ਕੇ ਨਾਲ ਨਾਲ ਖਾ ਵੀ ਸਕਦੇ। ਤੇ ਇਹਨਾਂ ਦਾ ਪ੍ਰਾਈਸ ਵੀ ਤੁਹਾਨੂੰ ਮੈਨਿਊ ਬਾਹਰ ਹੀ ਨਹੀਂ ਲਿਖ ਕੇ ਲਾਇਆ ਵਾ ਸਾਰਾ, ਕਿਆ ਪ੍ਰਾਈਸ 'ਚ ਕਿਆ ਤੁਹਾਨੂੰ ਮਿਲ ਰਿਹਾ ਸਾਰਾ ਇੰਡੀਅਨ ਫੂਡ। ਤੇ ਇੱਧਰ ਚੱਲ ਰਿਹਾ ਸਾਹਮਣੇ ਸਟੇਜ ਸ਼ੋਅ, ਅਲੱਗ-ਅਲੱਗ ਸਟਾਲ ਲਾਏ ਵੇ ਹੈਗਾ ਇੰਡੀਅਨ, ਜਿੱਦਾਂ ਕੱਪੜਿਆਂ ਦੇ ਸਟਾਲ ਲਾਏ ਵੇ, ਕਲੋਥਸ ਇੰਡੀਆ ਦੇ। ਚੈੱਕ ਕਰੋ, ਜਿੱਦਾਂ ਫੁਲਕਾਰੀ ਹੁੰਦੀ ਇੰਡੀਅਨ, ਆਪਣੇ ਸ਼ਾਲਾਂ, ਇਹਨਾਂ ਦਾ ਰੇਟ ਚੈੱਕ ਕਰਾਉਂਦੇ ਆ ਤੁਹਾਨੂੰ। ਇਹ ਹੈਗੀ ਬਾਰਾਂ ਕੇਡੀ ਦੀ ਸ਼ਾਲ, ਇਹ ਜਿਹਦਾ ਆਪਣੀਆਂ ਪੰਜਾਬੀ ਸੋਲਾਂ ਕੇਡੀ, ਸਾਢੇ ਸੋਲਾਂ ਕੇਡੀ ਦੀ। ਉਧਰ ਆਪਣੀਆਂ ਫੁਲਕਾਰੀਆਂ, ਇਹ ਜੈਕਟਾਂ, ਕੋਟੀਆਂ। ਇਹ ਆਪਣੇ ਸਾਰੇ ਇੰਡੀਅਨ ਲੋਕਾਂ ਨੇ ਤਾਂ ਸਟਾਲ ਲਾਏ ਵੇ ਸਾ ਹਰ ਕਾਸੇ ਦੇ, ਜੋ ਵੀ ਇੰਡੀਅਨ ਚੀਜ਼ ਬਣਦੀ। ਇਹ ਹੈਗੇ ਕੋਈ ਨਰਸਿੰਗ ਦੇ, ਇੱਧਰਲੀ ਸਾਈਡ ਹਿਮਾਲਿਆ ਵਾਲੇ ਨੇ ਵੀ ਲਾਏ ਵੇ ਸਾਰੀਆਂ ਦੁਕਾਨਾਂ ਆਪਣੀਆਂ। ਇਹ ਦੇਖੋ ਝੂਲਦੇ ਫਲੈਗ, ਕੁਵੈਤ ਦੇ, ਕੁਵੈਤ ਦੇ ਫਲੈਗ ਆ ਇਹ। ਇੱਧਰ ਦੇਖੋ, view check ਕਰੋ।
An amazing touch of patriotism here. Thank you very much, Purani Band. You know, I studied here in school, uh, which was I C S K. And
हम आगे बढ़ सके शांति के साथ, isn't it?
All right, we're going for the next performance, before which four lines. Balance of body, spirit and soul. Yoga unites and makes us whole. In every pose, a calm embrace, a journey of peace in a sacred space. Ladies and gentlemen.
पे उधार दो। आरंभ है प्रचंड, बोले मस्तकों के झुंड आज।
जंग की घड़ी की तुम गुहार दो। आन बान शान या की जान का हो दान, आज एक धनुष के बाण पे उतार दो। आरंभ है प्रचंड।
ਇੱਧਰਲੀ ਸਾਈਡ ਤੁਹਾਨੂੰ ਸਾਰੇ ਫੂਡ ਦੇ ਕੋਰਨਰ ਮਿਲ ਜਣੇ, ਸ਼ਵਰਨਾ, ਮੁਗਲ ਮਹਿਲ, ਤੇ ਆਪਣਾ ਆਪਣਾ ਫੂਡ ਬਾਏ ਕਰੋ ਤੇ ਇੱਥੇ ਟੇਬਲ ਲੱਗੇ ਹੋਏ, ਬੈਠ ਕੇ ਖਾਓ ਤੇ ਆਪਣਾ ਮੇਲਾ ਇੰਜੋਏ ਕਰੋ। ਤੇ ਉੱਧਰ ਉੱਡ ਰਿਹਾ ਸਾਹਮਣੇ drone, check ਕਰੋ।
Living in phantom, in society's covert flow, skills dismissed, dreams with feathers cut low. Only No prince in tales, no decree to be, be our own soldiers, cut the hunter's net free.
ਇੱਧਰ ਹੀ ਨਹੀਂ ਫੋਟੋਆਂ ਲਾ ਕੇ ਆਪਣੇ ਇੰਡੀਆ ਦੀਆਂ ਮੇਨ ਮੇਨ ਚੀਜ਼ਾਂ ਬਾਰੇ ਦੱਸਿਆ ਵਾ, ਜਿਹੜੀਆਂ ਇੰਡੀਆ ਵਿੱਚ ਮੇਨ ਮੇਨ ਚੀਜ਼ਾਂ ਹੁੰਦੀਆਂ, ਮਸ਼ਹੂਰ ਮਸ਼ਹੂਰ ਚੀਜ਼ਾਂ ਬਾਰੇ। ਰਾਜਸਥਾਨ ਦਾ ਦੱਸਿਆ ਵਾ, ਚਿਤੌੜਗੜ੍ਹ ਕਿਲ੍ਹਾ, ਤੇ ਇਹ ਮੰਦਿਰ ਹੈ ਕਰਨਾਟਕਾ ਦੇ ਵਿੱਚ, ਕੋਈ ਖਾਸ ਮੰਦਿਰ ਹੈ, ਉਹਦੇ ਬਾਰੇ ਦੱਸਿਆ ਵਾ। ਤੇ ਵੀ ਤਾਮਿਲਨਾਡੂ ਦੇ ਵਿੱਚ ਇਹ ਮੰਦਿਰ ਹੈ, ਉਹਦੇ ਬਾਰੇ ਉਹਦੀ ਫੋਟੋ ਲਾ ਕੇ ਦੱਸਿਆ ਵਾ। ਇਹ ਹੈਗਾ ਮੱਧ ਪ੍ਰਦੇਸ਼ ਦੇ ਵਿੱਚ ਇੱਕ ਮੰਦਿਰ ਪੁਰਾਣਾ, ਉਹਦੇ ਬਾਰੇ ਦੱਸਿਆ ਵਾ। ਇਹ ਵੀ ਹੈਗਾ ਗੋਆ, ਤਾਮਿਲਨਾਡੂ ਦੇ ਵਿੱਚ, ਇਹ ਦੱਸਿਆ ਵਾ ਵੀ ਆਪਣੇ ਇੰਡੀਆ ਵਿੱਚ ਇਦਾਂ ਦੀ ਗ੍ਰੀਨਰੀ ਹੁੰਦੀ। ਇਹ ਹੈਗਾ ਸਿੱਕਮ ਦੇ ਪਹਾੜ ਨੈਸ਼ਨਲ ਪਾਰਕ, ਤੇ ਵੈਸਟ ਬੰਗਾਲ, ਚੀਤਿਆਂ ਦੀਆਂ ਫੋਟੋਆਂ ਲਾਈਆਂ ਵਾ, ਇਹ ਬਈ ਵੈਸਟ ਬੰਗਾਲ ਵਿੱਚ ਮਸ਼ਹੂਰ ਹੈ। ਇਹ ਹੈਗਾ ਉੱਤਰਾਂਚਲ ਦੇ ਪਹਾੜ, ਤੇ ਇੱਧਰ ਹੈਗਾ ਅਸਾਮ ਵਿੱਚ ਹਾਥੀ ਹੈ, ਹਾਥੀਆਂ ਦੀ ਫੋਟੋ ਲਾਈਆਂ ਜੰਗਲ ਵਿੱਚ, ਅਸਾਮ ਵਿੱਚ ਇੱਦਾਂ ਦਾ ਏਰੀਆ ਹੈ, ਆਪਣੇ ਇੰਡੀਆ ਬਾਰੇ ਦੱਸਿਆ ਵਾ। ਤੇ ਯੋਗਾ ਦੀ ਫੋਟੋ ਲਾਈ ਵੀ। ਕੋਲਕਾਤਾ ਵੈਸਟ ਬੰਗਾਲ ਵੀ ਡਾਂਸ ਹੁੰਦਾ ਇੱਥੇ ਇਦਾਂ ਉੱਥੇ, ਉਹਦੇ ਬਾਰੇ ਦੱਸਿਆ ਵਾ। ਤੇ ਹੈਗਾ ਆਪਣਾ ਕੁੰਭ ਮੇਲਾ, ਕੁੰਭ ਮੇਲੇ ਦੇ ਸਾਧੂ ਦੇਖ ਲਓ ਵੀ, ਉਹਦੇ ਬਾਰੇ ਦੱਸਿਆ ਵਾ। ਤੇ ਇਹ ਹੈਗਾ, ਇਹ ਦੇਖ ਲਓ ਆਪਣੇ ਇੰਡੀਆ ਦੱਸਿਆ ਵਾ। ਲਦਾਖ ਵਿੱਚ ਤੁਸੀਂ ਦੇਖਿਆ ਹੋਣਾ ਇਦਾਂ ਆਪਣੇ ਧਰਮ ਬੁੱਧ ਧਰਮ ਵਾਲੇ ਆ, ਉਹ ਹੈ ਦੱਸਿਆ ਵਾ। ਇਹ ਦੇਖੋ ਸਾਰਾ ਦੱਸਿਆ ਵਾ। ਇੱਧਰ ਹੈਗਾ ਇੰਡੀਅਨ ਡਾਂਸ ਜਿਹੜਾ ਹੁੰਦਾ, ਇਹ ਦੇਖ ਲਓ, ਇਹ ਤੁਸੀਂ ਦੇਖਿਆ ਹੋਣਾ ਖਾਸ ਕਰਕੇ ਟੀਵੀ ਦੇ ਵਿੱਚ। ਕੋਲੰਬੀਆ ਰਾਜਸਥਾਨ ਦਾ ਡਾਂਸ ਦੱਸਿਆ ਵਾ, ਉਹਦੀ ਫੋਟੋ ਦੱਸੀ ਵੀ ਇੱਕ। ਜੈਪੁਰ ਸਿਟੀ, ਇਹ ਦੇਖ ਲਓ ਰਾਜਸਥਾਨ ਦੀ ਜੈਪੁਰ ਸਿਟੀ ਪਾਣੀ ਦੇ ਵਿੱਚ, ਉਹਦੀ ਫੋਟੋ ਲਾਈ ਵੀ। ਇਹ ਹੈਗਾ ਦੇਖੋ ਜੀ ਉੜੀਸਾ ਦੇ ਵਿੱਚ ਮੰਦਿਰ, ਉਹਦੀ ਪੁਰਾਣਾ ਮੰਦਿਰ ਹੋਣਾ ਕੋਈ, ਉਹਦੀ ਫੋਟੋ ਲਾਈ ਵੀ। ਆਗਰਾ ਫੋਰਟ, ਇਹ ਦੇਖ ਲਓ ਉੱਤਰ ਪ੍ਰਦੇਸ਼ ਵਿੱਚ। ਇਹ ਤਾਂ ਸਾਰੇ ਹੈਗੇ ਇੰਡੀਆ ਦੇ, ਪਰ ਮੈਨੂੰ ਪੰਜਾਬ ਦੀ ਮੈਂ ਵੇਟ ਕਰ ਰਿਹਾ ਤਾਂ ਵੀ ਪੰਜਾਬ ਦਾ ਕੁਝ ਹੋਊਗਾ, ਖਾਸ ਚੀਜ਼ ਦੀ ਫੋਟੋ ਲਾਈ ਵੀ ਹੋਣੀ, ਪਰ ਕੁਝ ਨਹੀਂ ਹੈ। ਬਾਕੀ ਸਾਰੇ।
ਚਲੋ, ਇੱਧਰਲੀ ਸਾਈਡ ਹੈਗਾ ਪੂਰਾ ਸੀ ਸਾਈਡ ਏਰੀਆ, ਸਮੁੰਦਰ ਹੈ ਪੂਰਾ, ਦੇਖ ਲਓ, ਤੁਹਾਨੂੰ ਸਮੁੰਦਰ ਦਿਖਦਾ ਹੋਣਾ। ਤੇ ਇੱਧਰ ਦੇਖੋ, ਲੋਕ ਪਤੰਗ ਵੀ ਉਡਾ ਰਹੇ। ਤੇ ਇੱਧਰ ਹੈਗਾ ਕਿਡਸ ਪਲੇ ਏਰੀਆ, ਬੱਚਿਆਂ ਦੇ ਖੇਡਣ ਵਾਸਤੇ ਵੀ ਛੋਟਾ ਜਿਹਾ ਲਾਇਆ ਹੋਇਆ। ਤੇ ਤੁਸੀਂ ਇੱਧਰ ਸੀ ਸਾਈਡ ਦਾ ਵੀ ਦੇਖੋ, ਆਨੰਦ ਲੈ ਰਹੇ ਲੋਕ।
ऊपर बैठा है।
ਤੇ ਬਾਬਿਓ, ਮੇਲਾ ਪੂਰਾ ਭਰਿਆ ਪਿਆ ਇੱਥੇ ਕੁਵੈਤ Salmiya ਦੇ ਵਿੱਚ, ਪੂਰੀਆਂ ਰੌਣਕਾਂ ਲੱਗੀਆਂ ਵਾ।
मेरे को बहुत लगता
ਤੇ ਖਾਸ ਗੱਲ ਇਹ ਹੈ ਵੀ ਸਾਰੇ ਇੰਡੀਅਨ ਲੋਕ ਆਏ ਵੇ ਇੱਥੇ। ਤੇ ਜੇ ਤੁਸੀਂ ਕਿਤੇ ਹੋਰ ਕੁਵੈਤ ਦੇ ਵਿੱਚ ਜਾਓ ਤਾਂ ਤੁਹਾਨੂੰ ਹਰੇਕ ਨੈਸ਼ਨੈਲਿਟੀ ਦੇ ਲੋਕ ਮਿਲੂਗੇ, ਪਰ ਇੱਥੇ ਇੰਡੀਅਨ ਲੋਕ ਆਏ ਵੇ ਭਰ ਭਰ ਕੇ। ਤੇ ਇਸ ਟਾਈਮ ਮੈਂ ਜਿੱਥੇ ਖੜਾ, ਤੁਹਾਨੂੰ ਇੱਥੇ ਦੀ ਲੋਕੇਸ਼ਨ ਦਿਖਾ ਦਿੰਦਾ ਗੂਗਲ ਮੈਪ ਰਾਹੀਂ ਵੀ ਕਿੱਥੇ ਮੈਂ ਖੜਾ, ਸਮੁੰਦਰ ਤੇ ਧਰਤੀ ਦੇ ਕਿਨਾਰੇ ਪਰ। ਤੇ ਆਜੋ, ਕਰੋ ਚੈੱਕ। ਇਹ ਹੈਗੀ ਬਾਬੂ Embassy of India, Indian Embassy ਦੇ ਨਾਲ ਹੀ ਹੈਗਾ ਗ੍ਰੀਨ ਆਈਸਲੈਂਡ, ਇੱਥੇ ਚੱਲ ਰਿਹਾ ਪ੍ਰੋਗਰਾਮ।
என திகைக்கும் மையென வியக்கும் ஐகளுக்கெல்லாம் விடுமுறையை அவள் தந்து விட்டாள், அவள் வந்து விட்டாள். பூக்களே சற்று ஓய்வெடுங்கள், அவள் வந்து விட்டாள், அவள் வந்து விட்டாள்.
ஆசை ஆசை இப்பொழுது, பேராசை இப்பொழுது, ஆசை தீரும் காலம் எப்பொழுது?
ਬਾਬੇ ਬੱਚਾ, ਸਾਰੇ ਸਟਾਲ ਲੱਗੇ ਵੇ ਫੂਡ ਦੇ, ਅਲੱਗ-ਅਲੱਗ ਫੂਡ ਦੇ, ਪਰ ਮੈਂ ਰੇਟ ਚੈੱਕ ਕੀਤਾ, ਸਾਰਾ ਰੇਟ ਹਾਈ ਹੈ, ਮਹਿੰਗਾ ਰੇਟ ਹੈ। ਮੈਂ ਸੋਚਦਾ, ਮੈਂ ਕਿਹਾ ਜੇ ਕਿਤੇ ਆਪਣਾ ਪੰਜਾਬ ਵਿੱਚ ਪ੍ਰੋਗਰਾਮ ਦਾ ਨਾ ਫ੍ਰੀ ਲੰਗਰ ਚੱਲਦਾ ਹੋਣਾ ਤਾਂ ਸਾਰਿਆਂ ਵਾਸਤੇ, ਪਰ ਇੱਥੇ ਥੋੜਾ ਰੇਟ ਮੈਨੂੰ ਹਾਈ ਲੱਗਿਆ। ਫੂਡ ਫੂਡ ਉਸ ਲੈਵਲ ਦਾ ਹੀ ਰੇਟ ਥੋੜਾ ਜਿਹਾ ਹਾਈ ਕਰਕੇ ਲਾਇਆ ਹੋਇਆ ਨੇ। ਬਾਹਰ ਥੋੜਾ ਜਿਹਾ ਸਸਤਾ ਮਿਲ ਜਾਣਾ ਤੁਹਾਨੂੰ। ਇਹ ਲੱਗੇ ਹੋਏ ਸਾਰੇ ਬੈਕ ਸਾਈਡ ਫੂਡ ਸਟਾਲ ਸਾਰੇ। ਇੱਧਰ ਵੀ ਇੰਡੀਆ ਦੀਆਂ ਅਲੱਗ-ਅਲੱਗ ਸਟੇਟਾਂ ਦੀਆਂ ਜਿਹੜੀਆਂ ਖਾਸ ਖਾਸ ਚੀਜ਼ਾਂ ਏ, ਉਹਨਾਂ ਉਹਨਾਂ ਦੀਆਂ ਫੋਟੋਆਂ ਲਾਈਆਂ ਵਾ ਤੇ ਤੁਸੀਂ ਦੇਖ ਸਕਦੇ। ਤੇ ਜਿਹਨੇ ਪੜ੍ਹਨੀ ਹੋਵੇ, ਵੀਡੀਓ ਪੌਜ਼ ਕਰਕੇ ਪੜ੍ਹ ਸਕਦਾ। ਇਹ ਹੈਗਾ ਮੱਧ ਪ੍ਰਦੇਸ਼ ਦਾ ਕੋਈ ਖਾਸ ਜਗ੍ਹਾ, ਇਹ ਹੈਗਾ ਗੋਆ, ਤੇ ਉੱਧਰ ਹੈਗਾ ਮਹਾਰਾਸ਼ਟਰਾ ਤੇ ਅਸਾਮ ਦਾ ਦੇਖੋ ਗੈਂਡਾ ਲਾਇਆ ਵਾ ਨੈਸ਼ਨਲ ਪਾਰਕ ਦਾ। ਜੇ ਕਿਸੇ ਨੇ ਪੜ੍ਹਨਾ ਹੋਵੇ, ਇਹਨੂੰ ਵੀਡੀਓ ਪੌਜ਼ ਕਰਕੇ ਪੜ੍ਹ ਸਕਦਾ। ਮੈਂ ਤੁਹਾਨੂੰ ਉੱਪਰ ਉੱਪਰ ਦਿਖਾ ਦਿੰਦਾ ਛੇਤੀ ਛੇਤੀ। ਇਹ ਹੈਗਾ ਮਹਾਰਾਸ਼ਟਰ ਦਾ ਕੋਈ ਮੰਦਿਰ ਹੈ ਖਾਸ, ਉਹਦੀ ਲਗਾਈ ਹੋਈ। ਤੇ ਇੱਧਰ ਹੈਗਾ ਵੈਸਟ ਬੰਗਾਲ ਦਾ ਇੱਕ ਵਿਊ ਦੱਸਿਆ ਹੋਇਆ ਨੇ। ਤੇ ਇੱਧਰ ਹੈਗਾ ਫਤਿਹਪੁਰ ਸਿੱਕਰੀ, ਉੱਤਰ ਪ੍ਰਦੇਸ਼। ਇਹਦਾ ਹੋਲੀ ਸਾਲਸ ਕਰਨਾਟਕਾ ਦਾ ਮੰਦਿਰ ਹੈ ਕੋਈ ਲਾਇਆ ਵਾ ਖਾਸ, ਗੁਜਰਾਤ। ਤੇ ਇੱਧਰ ਹੈ ਤਾਮਿਲਨਾਡੂ।
ਇਹ ਹੈਗਾ ਬਾਬਿਓ Salmiya ਦਾ ਗ੍ਰੀਨ ਆਈਲੈਂਡ, ਜਿੱਥੇ ਇਹ ਪ੍ਰੋਗਰਾਮ ਚੱਲ ਰਿਹਾ। ਇਹ ਵੀ ਚੈੱਕ ਕਰ ਲਓ ਤੁਸੀਂ ਨਾਲੋਂ ਨਾਲ। ਤੇ ਇੱਧਰ ਚੱਲ ਰਿਹਾ ਸਟੇਜ ਸ਼ੋਅ ਤੇ ਅੱਜ ਸਾਰੇ ਇੰਡੀਅਨ ਲੋਕ ਆਏ ਵੇ, ਤਾਂ ਹੋਰ ਕੋਈ ਨਹੀਂ ਦੇਖਣ ਨੂੰ ਮਿਲ ਰਿਹਾ। ਤੇ ਸ਼ਾਮ ਹੋ ਚੱਲੀ, ਲਾਈਟਾਂ ਸਟੇਜ ਦੀਆਂ ਵੀ ਜਾਗੀਆਂ।
இன்னிசையளபடையே அமுதே இளமையின் நன்கொடையே, இன்னிசையளபடையே அமுதே இளமையின் நன்கொடையே, இருக்கையை விரித்து இறக்கையும் சிலிர்த்து.
ਇਹ ਰੂਬੇ ਦੀ ਚਾਹ, ਇਹ ਦੇਖ ਲਓ ਬਾਬਿਓ, ਦੋ ਸੌ ਪੰਜਾਹ ਫਿਲਸ ਦੀ। ਇਹਨਾਂ ਦਾ ਹਜਾ ਹੈਗਾ ਸਟੇਜ ਸ਼ੋਅ, ਬਾਅਦ ਵਿੱਚ ਹੋਣਾ, ਇਹ ਜਿਹਾ ਪ੍ਰੈਕਟਿਸ ਲੱਗੇ ਹੋਏ ਕਰਨ ਹੋ ਰਿਹਾ। ਤੇ ਹਾਂਜੀ ਦੋਸਤੋ, ਇਹ ਸੀ ਮੇਰਾ ਅੱਜ ਦਾ ਵਲੋਗ, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ Bharat Mela ਇਨ Kuwait. ਤੇ ਜੇ ਤੁਹਾਨੂੰ ਚੰਗਾ ਲੱਗਿਆ, ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਮਿਲਦੇ ਹਾਂ ਆਪਾਂ ਨੈਕਸਟ ਵਲੋਗ ਦੇ ਵਿੱਚ। ਧੰਨਵਾਦ ਜੀ।